ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਲੱਗੇ ਆਂ ਜੀ ਆਲੂ ਤੇ ਕਰਾਉਣ ਸਪਰੇਅ, ਤੀਸਰੀ ਸਪਰੇਅ ਕਰਾਉਣ ਲੱਗੇ ਆਂ। ਤੇ ਬਾਕੀ ਆਹ ਖੜਾ ਆਪਣਾ G3, ਇਹ 'ਚ ਆਪਾਂ ਇੱਕ ਯੂਰੀਆ ਪਾਤਾ ਤੇ ਇੱਕ ਹੋਰ ਪਾਵਾਂਗੇ ਹੁਣ ਗਿੱਲੇ ਗਿੱਲੇ 'ਚ, ਤੇ ਨਾਲੇ ਕਰਾਉਣੇ ਆ ਸਪਰੇਅ ਇਹਦੀ। ਤੇ ਪਹਿਲੀ ਸਪਰੇਅ 'ਚ ਪਾਉਣੇ ਆ ਕਿਲੋ NPK ਜਾਂ 19-19 ਜਾਂ 13-0-45। ਤੇ ਤੇਲੇ ਦੀ ਡੋਜ਼ ਪਾਵਾਂਗੇ ਆਪਾਂ 125 ml ਕਿੱਲੇ ਦੀ, ਤੇ ਬਾਕੀ M45 ਦੀ ਕਰਾਂਗੇ। ਤੇ ਹੁਣ ਆਪਾਂ ਕਰਾਉਣੀ ਆ ਇੱਧਰਲੇ ਆਲੂ ਦੀ ਸਪਰੇਅ ਸਾਰੇ ਦੀ। ਉਹ ਇਹ ਤਕਰੀਬਨ ਆਪਣਾ ਹੋ ਚੱਲਿਆ 60-62 ਦਿਨ ਦਾ ਆਲੂ ਹੋ ਗਿਆ। ਤੇ ਇੱਕ ਆਪਾਂ ਪਹਿਲਾਂ ਕਰਾਤੀ ਪਟਾਸ ਦੀ, ਹੈਲੋਸਿਨ ਦੀ, ਤੇ ਹੁਣ ਦੂਸਰੀ ਸਪਰੇਅ ਫੇਰ ਕਰਾਉਣ ਲੱਗੇ ਆ ਉਹੀ ਹਫ਼ਤੇ ਬਾਅਦ, ਉਹੀ 8 ਕੁ ਦਿਨ ਹੋ ਗਏ ਪਹਿਲਾਂ ਕਰਾਈ ਤੀ ਆਪਾਂ। ਤੇ ਬੰਦਾ ਆ ਗਿਆ ਆਪਣਾ ਸਪਰੇਅ ਵਾਲਾ, ਖਾਲ 'ਚ ਪਾਣੀ ਭਰਿਆ, ਫਿਰ ਸੌਖਾ ਰਹਿੰਦਾ ਏ, ਦੋਨੇ ਸਾਈਡਾਂ ਨਿਕਲ ਜਾਣਗੀਆਂ ਇੱਧਰੋਂ ਖਾਲ ਦੇ ਪਾਣੀ ਨਾਲ। ਤੇ ਬਾਕੀ ਦੇਖੋ ਆਲੂ ਇਦਾਂ ਦਾ ਖੜਾ ਇਹ, LR ਆਲੂ ਆ। ਇੱਕ ਸਪਰੇਅ ਕਰਾ ਕੇ ਆਪਾਂ ਇਹ ਫਿਰ ਪੱਟਾਂਗੇ 22, 23, 24 ਦਿਨ ਦੇ ਲਵੇ। ਸਾਈਜ਼ ਤਕਰੀਬਨ ਵਧੀਆ ਬਣਿਆ ਹੋਇਆ ਤੇ ਨਾਲੇ ਸਾਈਜ਼ ਹੋਰ ਬਣ ਜੂਗਾ। ਨਾਲੇ ਆਪਾਂ ਕਰਦੇ ਹਾਂ ਅੱਜ ਰੇਟ ਦੀ ਗੱਲ ਵੀ LR ਦਾ ਰੇਟ ਕੀ ਚੱਲਦਾ ਆਲੂ ਦਾ, ਜਿਹਦੀ ਜਿਹੜੀ ਕੱਚੀ ਪਟਾਈ ਹੋ ਰਹੀ ਆ, ਵੀ ਕਿੱਥੇ ਖੜਾ ਰੇਟ, ਰੇਟ ਵਧੂਗਾ ਜਾਂ ਘਟੂਗਾ। ਵੀਡੀਓ ਨਾਲ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਜੇ ਕਿਸੇ ਵੀਰ ਨੇ ਨਹੀਂ ਕਰਿਆ। ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ ਤੇ ਆਲੂ ਬਾਰੇ ਜਾਣਕਾਰੀ ਦਿੰਦੇ ਰਹਾਂਗੇ ਤੇ ਨਾਲੇ ਰੇਟ, ਆਲੂ ਦੇ ਰੇਟ ਬਾਰੇ ਦੱਸਦੇ ਰਹਾਂਗੇ ਵੀਡੀਓ 'ਚ। ਆਹ ਸਪਰੇਅ ਤੋਂ ਬਾਅਦ ਆਪਾਂ ਦੇਖਦੇ ਹਾਂ, ਪੱਟ ਦਾਂਗੇ। ਤੇ ਬਾਕੀ ਜਿਹੜੇ ਵਿੱਚ ਵੀਰ ਕਹਿ ਦਿੰਦੇ ਆਲੂ ਪੱਤੇ ਇਕੱਠੇ ਕਰ ਰਿਹਾ ਆ, ਪੀਪਣੀਆਂ ਜਿਹੀਆਂ ਬਣਨ ਲੱਗ ਜਾਂਦੀਆਂ ਨੇ ਇਹਨੇ, ਜਿਵੇਂ ਆਹ ਪੱਤੇ ਨਹੀਂ ਇਕੱਠੇ ਹੋ ਰਹੇ। ਇਹ ਆਲੂ ਮੰਨ ਲਓ ਹੇਠਾਂ ਪੂਰਾ ਆਪਣਾ ਸਾਈਜ਼ ਬਣਾਉਣ ਲੱਗ ਜਾਂਦਾ ਆਹ ਸਟੇਜ ਤੇ ਆ ਕੇ, ਤਾਂ ਇਸ ਕਰਕੇ ਆਲੂ ਦੇ ਪੱਤੇ ਉੱਪਰੋਂ ਇਕੱਠੇ ਹੁੰਦੇ ਨੇ। ਤੇ ਦਿਖਾਉਣੇ ਨਾਲੇ ਦਵਾਈ ਆਪਾਂ ਤੁਹਾਨੂੰ ਵੀ ਕਿਹੜੀ ਕਰਨੀ ਆ ਸਪਰੇਅ। ਤੇ ਕੋਈ ਆਪਾਂ ਇਹ 'ਚ ਫੰਗੀਸਾਈਡ ਨਹੀਂ ਪਾਉਣੀ, ਕੋਈ ਤੇਲੇ ਦੀ ਨਹੀਂ ਪਾਉਣੀ, ਬਸ ਕੱਲੀ ਉਹੀ ਕਰਨੀ ਆ ਹੈਲੋਸਿਨ। ਤੇ ਨਾਲ ਡੋਜ਼ ਦੱਸਦੇ ਆ ਦਵਾਈ ਦੀ ਵੀ ਕਿੰਨੀ ਡੋਜ਼ ਪਹਿਲਾਂ ਪਾਈ ਤੀ ਤੇ ਕਿੱਲੇ ਦੀ ਹੁਣ ਕਿੰਨੀ ਡੋਜ਼ ਪਾ ਰਹੇ ਆ।
ਬਾਕੀ ਤੁਹਾਨੂੰ ਸਾਈਜ਼ ਚੈੱਕ ਕਰਾ ਦਿੰਦੇ ਆਲੂ ਦਾ ਆਪਾਂ ਵੀ ਕੀ ਸਾਈਜ਼ ਹੋ ਗਿਆ। ਜਾਨੂੰ ਮੰਨ ਕੇ ਚਲੋ ਖੇਤ ਨੇ ਬੱਤ ਆਉਣਾ, ਜਾਨੂੰ ਦਵਾਈ ਨੇ ਵੀ ਅਸਰ ਕਰ ਜਾਣਾ ਇਹਨੇ। ਹਰੇਕ ਦਵਾਈ ਨੂੰ ਘੱਟੋ ਘੱਟ 2-3 ਦਿਨ ਤਾਂ ਚਾਹੀਦੇ ਨੇ, ਤਾਂ ਜਾ ਕੇ ਸਪਰੇਅ ਤੋਂ ਬਾਅਦ ਹੌਲੀ ਹੌਲੀ ਅਸਰ ਕਰਦੀ ਆ। ਤੇ ਹਲੇ ਆਪਣਾ ਖੇਤ ਹੈਗਾ ਗਿੱਲਾ, ਉਹੀ ਹਫ਼ਤੇ ਤੱਕ ਹਲੇ ਪੱਟਣ ਵਾਲਾ ਹੋਊਗਾ। ਨਾਲੇ ਰੇਟ ਦਾ ਪਤਾ ਲੱਗ ਜੂ ਆਲੂ ਦਾ ਵੀ ਵੱਧਦਾ ਜਾਂ ਵੀ ਘਟਦਾ ਏ, ਕਿਵੇਂ ਆ, ਕੀ ਗੱਲਬਾਤ ਆ। ਇੱਕ ਬੂਟਾ ਪੱਟ ਕੇ ਦਿਖਾਉਣੇ ਆਪਾਂ ਤੁਹਾਨੂੰ ਵੀ ਕੀ ਕੁਛ ਆ ਹੇਠਾਂ। ਬਾਕੀ ਆ ਦੇਖੋ, ਤਣਾ ਚੈੱਕ ਕਰੋ ਆਲੂ ਦਾ, ਉਂਗਲੀ ਜਿੰਨਾ ਮੋਟਾ ਏ। ਦੇਖੋ ਬੇਲ ਦੀ ਗਰੋਥ, ਪੂਰਾ ਹਰਿਆ ਹਰਿਆ ਭਰਿਆ ਪਿਆ ਆਲੂ, ਕੋਈ ਬਿਮਾਰੀ ਨਹੀਂ। ਆਹ ਦਿਖਾਉਣੇ ਆ ਪੱਟ ਕੇ ਤੁਹਾਨੂੰ ਵੀ ਕਿੰਨੇ ਕੁ ਦਾਣੇ ਨੇ, ਕੀ ਗੱਲਬਾਤ ਆ। ਦੇਖੋ, ਆਹ ਸਾਈਜ਼ ਆਲੂ ਦਾ, ਸਾਰਾ ਸਾਈਜ਼ ਇੱਕ ਸਾਰ ਆਲੂ ਦਾ, ਕੋਈ ਛੋਟਾ ਮੋਟਾ ਨਹੀਂ, ਸਾਰਾ ਇੱਕ ਸਾਰ ਆ ਬਰੋਬਰ। ਦੇਖੋ, ਆਹ ਦੇਖੋ, ਇੱਕ ਗੋਲੀ ਨਿਕਲੀ ਆ ਹੁਣ ਤੱਕ। ਨਹੀਂ ਮੰਨ ਕੇ ਚਲੋ 40 mm ਤੋਂ ਪਲੱਸ ਸਾਈਜ਼ ਆ। ਇੱਕ ਬੂਟਾ ਪੱਟਿਆ ਆਪਾਂ, ਸੀ ਸਾਈਜ਼ ਦੀ ਬਿਜਾਈ ਹੋਈ ਹੋਈ ਆ ਪਹਿਲਾਂ। ਕਰੋ ਚੈੱਕ। ਕਾ ਗਿਰ ਗਿਆ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਵੀਡੀਓ ਦੇਖਿਆ ਕਰੋ ਵੱਧ ਤੋਂ ਵੱਧ। ਤਕਰੀਬਨ 2, 3, 4, 5, 6, 7 ਦਾਣੇ ਤੀ ਇੱਕ ਬੂਟੇ ਹੇਠ, ਤੇ ਥੋੜਾ ਜਿਹਾ ਕੈਮਰੇ 'ਚ ਘੱਟ ਦੀਂਹਦਾ ਹੋਊਗਾ। ਆਹ ਦੇਖੋ, ਆਹ ਸਾਰਾ ਸਾਈਜ਼ ਜਾਣਾ ਵਾਲਾ ਏ। ਤਕਰੀਬਨ ਆਹ ਸਾਰਾ ਆਲੂ ਜਾਊਗਾ ਜੇ ਆਪਾਂ ਕੱਚੀ ਪਟਾਈ ਕਰਦੇ ਆਂ। ਤੇ ਆਹ ਦੋ ਸਾਈਜ਼ ਨੇ, ਇਸੇ ਕਰਕੇ ਆਪਾਂ ਸਪਰੇਅ ਕਰਦੇ ਆਂ, ਥੋੜਾ ਜਿਹਾ ਹੋਰ ਵੱਧ ਜਾਣਾ ਨੇ ਜਾਨੂੰ। ਸਾਰਾ ਖੇਤ ਹਰਿਆ ਭਰਿਆ ਪਿਆ ਆਪਣਾ। ਉਰੇ ਹੈਗੇ ਨੇ 8.5 ਕਿੱਲਿਆਂ ਦਾ ਗੇੜ ਆ 9 ਦਾ, ਤੇ ਪਟਾਈ ਫਿਰ ਉਹ ਹਿਸਾਬ ਨਾਲ ਕਰਾਂਗੇ। ਬਾਕੀ ਹੁਣ ਦਵਾਈ ਘੋਲ ਕੇ ਦੇ ਦਈਏ ਆਪਾਂ ਬੰਦੇ ਨੂੰ, ਫਿਰ ਉਹ ਕਰਨ ਲੱਗਦਾ ਸਪਰੇਅ। ਲਓ ਜੀ, ਪਹਿਲਾ ਪੰਪ ਭਰ ਲਿਆ ਆਪਾਂ, ਲੱਗ ਗਿਆ ਕਰਨ ਬੰਦਾ ਸਪਰੇਅ ਤੇ ਦਵਾਈ ਘੋਲ ਲਈ। ਤੇ ਪਾਣੀ ਲਵਾਉਣੇ ਆ ਆਪਾਂ, 1 ਕਿੱਲੇ ਦੇ 6 ਪੰਪ ਲਾਉਂਦੇ ਨੇ, ਇੰਜਣ ਵਾਲੇ ਲੱਗਦੇ ਨੇ, ਤੇ ਉਹਦੇ ਨਾਲ ਵਧੀਆ, ਕਹਿਣ ਦਾ ਮਤਲਬ ਆਲੂ ਦਾ ਪੱਤਾ ਐਨ ਵਧੀਆ ਭਿੱਜ ਜਾਂਦਾ ਏ ਤੇ ਦਵਾਈ ਨਾਲੇ ਵਧੀਆ ਅਸਰ ਕਰਦੀ ਆ।
ਲੱਗਿਆ ਹੋਇਆ ਮੁਲਾਜ਼ਮ, ਕੱਲਾ ਜਾਣਾ ਹੀ ਆ। ਤੇ ਉਹੀ 4-5 ਕਿੱਲੇ ਨਿਕਲ ਜਾਣਗੇ ਹੁਣ ਤੋਂ। ਟਾਈਮ ਹੋ ਗਿਆ ਤਕਰੀਬਨ 1:30-2 ਵੱਜ ਗਏ। ਜਿੰਨੇ ਵੀ ਕਿੱਲੇ ਨਿਕਲੇ ਬਾਕੀ ਕੱਲ੍ਹ ਨੂੰ ਕਰਵਾ ਦਾਂਗੇ। ਮੋਟਰ ਚਲਾ ਦੇ ਓਏ, ਹਲਕੀ ਮੋਟਰ ਚਲਾ ਦੇ 2-4 ਮਿੰਟ। ਪੂਰੀ ਵਧੀਆ ਸਪਰੇਅ ਕਰਦਾ ਬੰਦਾ ਆਪਣਾ ਇਹ, ਐਨ ਆਰਾਮ ਨਾਲ ਤੇ ਐਨ ਪੱਤੇ ਭਿੱਜਦੇ ਜਾਂਦੇ ਨੇ। ਦੇਖੋ ਕਿਵੇਂ ਪੱਤੇ ਭਿੱਜੇ ਪਏ ਨੇ। ਆਹ ਸਪਰੇਅ ਕਰਾਈ ਹੈ ਜੀ ਆਪਾਂ, ਇਹ 'ਚ ਪੋਟਾਸ ਆ, ਹੈਲੋਸਿਨ 50 ਤੇ ਪੋਟਾਸ਼। ਇਹਦੇ ਡੋਜ਼ ਦਿੱਤੀ ਹੋਈ ਤੀ ਉਹਨਾਂ ਨੇ 400 ml ਕਿੱਲੇ ਦੀ। ਤੇ ਪਹਿਲਾਂ ਆਪਾਂ ਜਿਹੜੀ ਪਹਿਲਾਂ ਸਪਰੇਅ ਕਰੀ ਆ, ਉਹ 'ਚ ਪਾਈ ਤੀ ਡੋਜ਼ 400 ml ਕਿੱਲੇ ਦੀ, ਉਹ ਪਾਈ ਤੀ ਪਹਿਲਾਂ ਆਪਾਂ। ਤੇ ਹੁਣ ਜਿਹੜੀ ਆਪਣੇ ਕੋਲ ਦਵਾਈ ਬਚਦੀ ਤੀ, ਹੁਣ ਆਪਾਂ ਪਾਈ ਆ ਕਿੱਲੇ ਦੀ 350 ml। ਤੇ ਬਾਕੀ ਦੇਖੋ, ਇਹ ਲੀਟਰ ਦਾ ਰੇਟ ਹੁਣ ਮੇਰੇ ਯਾਦ ਨਹੀਂ, ਮੈਂ ਤੁਹਾਨੂੰ ਦੱਸ ਦਿੰਦਾ ਆਪਾਂ ਨੂੰ ਕਿੰਨੇ ਦਾ ਪਿਆ ਇਹ। ਉਹੀ ਮੰਨ ਕੇ ਚੱਲੋ ਇਹ 400 ml ਦੇ ਹਿਸਾਬ ਨਾਲ ਲੀਟਰ ਦਾ ਹਿਸਾਬ ਕਿਤਾਬ ਲਾਈਏ, ਉਹੀ 2.5 ਕਿੱਲਿਆਂ ਦਾ ਲੀਟਰ ਆ ਇਹ। ਤੇ ਮੋਟਰ ਚਲਾਤੀ ਆਪਾਂ, ਖਾਲ 'ਚ ਥੋੜ੍ਹਾ ਜਿਹਾ ਪਾਣੀ ਘੱਟ ਆ ਤੇ ਖਾਲ 'ਚ ਪਾਣੀ ਪੈ ਜਾਊਗਾ। ਕਰਦੇ ਬੰਦ ਕਰਦੇ, ਭੱਜ ਜਾ। ਕਰ ਕਰ ਜਾ ਕੇ। ਖਾਲ ਆਪਾਂ ਦੋ ਜਗ੍ਹਾ ਤੋਂ ਭਰ ਲਿਆ, ਇੱਕ ਤਾਂ ਉਰੀ ਨੱਕਾ ਲਾ ਲਿਆ ਤੇ ਬਾਕੀ ਉਹ ਸਿਰੇ ਤੇ ਪਾਣੀ ਖੜਾ ਏ। ਬਾਕੀ ਦੂਈਆਂ ਮੋਟਰਾਂ ਤੇ ਤੁਹਾਨੂੰ ਗੇੜਾ ਮਰਾਵਾਂਗੇ। ਜਿਹੜਾ ਆਪਣਾ ਉਧਰ ਟੌਰਸ ਆਲੂ ਖੜਾ ਤੇ ਨਾਲੇ ਯੂਰੀਆ ਪਾਉਣਾ ਮਾਜਰੀ ਪਰਲੀ ਮੋਟਰ ਤੇ ਜਿਹੜਾ LR ਆ। ਨੱਕੇ ਤੇ ਮਿੱਟੀ ਲਾ ਦੇ ਹੋਰ, ਟੁੱਟ ਨਾ ਜਾਵੇ। ਓ ਚੁਲਬੁਲ ਪਾਂਡੇ, ਮਿੱਟੀ ਲਾ ਦੇ ਨੱਕੇ ਤੇ, ਹੋਰ ਟੁੱਟ ਨਾ ਜਾਵੇ। ਕਿੱਥੇ ਸੰਜੀਤ, ਕਿੱਥੇ ਤੱਕ ਵੱਗ ਗਿਆ ਪੰਪ? ਉਧਰੋਂ ਦੂਈ ਖਾਲੀ ਤੱਕ ਆ ਜਾਂਦਾ ਏ।
ਹਾਂ।
ਬਸ ਦੇਖ ਕੇ ਕਰੀਂ, ਪਾਣੀ ਇਸ ਹਿਸਾਬ ਦਾ ਲੱਗੇ ਤੇ ਪੰਪ ਕੋਈ ਘੱਟ ਵੱਧ ਨਾ ਲੱਗਿਆ, ਪੂਰਾ ਵਧੀਆ ਤਰੀਕੇ ਨਾਲ, ਠੀਕ ਆ।
ਚਲੋ ਇੱਕ ਪੰਪ ਲੱਗ ਗਿਆ, ਹੁਣ ਦੂਆ ਭਰਨ ਆਇਆ ਏ। ਆਹ ਨਾਪੇ ਤੇ ਬਣਾਏ ਨੇ 26 ਪੰਪ।
आधा लीटर वाला से।
ਇਹਨੂੰ ਹਿਲਾ ਕੇ ਪਾਈ ਜਾਈਂ ਦਵਾਈ, ਹੇਠਾਂ ਬਹਿ ਜਾਂਦੀ ਆ। ਜਿੰਨੀ ਵੀ ਗੱਲ ਪੰਪ ਭਰਨਾ ਆ, ਫੇਰ ਕੇ ਸੋਟੀ। ਹੋਰ ਤਾਂ ਆਲੂ ਨੂੰ ਕੋਈ ਬਿਮਾਰੀ ਹੈ ਨਹੀਂ, ਸਾਫ਼ ਆ ਆਲੂ। ਕੋਈ ਫੰਗੀ?
दवा।
ਹੈਂ?
इसका बोलता है, एक ढक्कन के दवा पी लेंगे।
ਮਰਨਾ, ਪਾੜ ਦੂ ਅੰਦਰੋਂ।
दिया।
ताकत ही है।
ਪੀ ਲਾ, ਤਾਕਤ ਆ, ਪੋਟਾਸ ਹੈ। शरीर में भी होता है पोटास। ਪੂਰਾ ਹੋ ਜੂ ਤੇਰੀ ਕਮੀ, ਤੇਰੇ ਤਾਂ ਹੋਊਗੀ ਕਮੀ ਇੱਕ ਅੱਧੀ ਓਏ।
मेरे में?
ਇਹਨੂੰ ਕਹਿਣਾ।
उसमें तो बद्दू होगा। ये चेका चप कराएगा, 2-3 दिन निकल जाएगा।
ਇੱਕ ਢੱਕਣ ਮਾਰਿਆ ਰੋਜ਼।
बहुत दारू पिया है, बहुत में इलेक्शन वाला में।
ਇੱਥੋਂ ਹੀ ਚੱਕ ਚੱਕ ਪੀ ਗਿਆ ਆਪਣੇ।
हाँ, ਚੱਕ ਚੱਕ पी गया। हम दारू पीता था? हमरा आदत नहीं रहे दारू के।